ਨਹੀਂ ਤਾਂ ਅਸੀਂ ਤੁਹਾਨੂੰ ਨਹੀਂ
ਦੇਖੋ, ਇਹ ਤੇ ਵਰਕਰ ਦੀ ਮਿਹਨਤ ਹੈ।
ਇਹ ਗੱਲ ਸ਼ਾਇਦ ਕੋਈ ਹੀ ਮੰਚ ਤੋਂ ਕਹਿ ਸਕਦਾ, ਸਟੇਜ ਤੋਂ ਕਹਿ ਸਕਦਾ, ਉਹ ਤਾਂ ਹੀ ਕਹਿ ਸਕਦਾ ਜੇ ਤੁਹਾਡੇ ਕਿਸੇ ਕੰਮ ਆਏ ਹੋਵਾਂਗੇ।
ਬੀਜੇਪੀ ਦਾ ਵਰਕਰ ਮਿਹਨਤ ਕਰੇਗਾ ਔਰ ਹਰ ਜਗ੍ਹਾ ਬੂਥ ਲੱਗਣਾ ਬੀਜੇਪੀ ਦੇ ਔਰ ਵੋਟਾਂ ਵੀ ਬਹੁਤ ਜ਼ਿਆਦਾ ਪੈ ਰਹੀਆਂ ਬੀਜੇਪੀ।
ਕੋਈ ਪਾਰਟੀ ਕੰਮ ਆਈ ਹੋਊਗੀ ਉਹ ਤਾਂ ਹੀ ਤੁਹਾਡੇ ਨਾਲ ਇਹ ਗੱਲ ਕਰੇਗੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਨੂੰ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਕਿਸ ਤਰ੍ਹਾਂ
ਮੈਂ ਪਹਿਲੀ ਗੱਲ ਤੁਹਾਡੇ ਨਾਲ ਭੈਣਾਂ ਨਾਲ ਕਰਨਾ ਚਾਹੁੰਦਾ ਕਿ
ਦੇਖੋ,
ਗੁਰਦਾਸਪੁਰ
ਜਿਹੜੇ ਸਾਡੇ ਦੇਸ਼
ਬਹੁਤ ਵਧੀਆ
ਦੇ ਵਿੱਚ ਆਉਂਦੇ?
ਦੇ ਪ੍ਰਧਾਨ ਮੰਤਰੀ ਸਾਹਿਬ ਨੇ, ਉਹ ਤੁਹਾਡੇ ਨਾਲ ਵਚਨਬੱਧ ਨੇ।
ਰਿਸਪੌਂਸ ਮਿਲ ਰਿਹਾ। ਜੇ ਤੁਸੀਂ ਇਸ ਪਿੰਡ ਦੀ ਗੱਲ ਕਰੋ, ਜੇ ਪਹਿਲੀ ਵਾਰੀ ਬੂਥ ਲੱਗਿਆ, ਦੇਖੋ ਕਿੰਨੇ ਲੋਕ ਆਏ ਨੇ, ਠੀਕ ਹੈ ਨੀ?
ਇਸ ਗੱਲਾਂ ਦੇ ਉੱਤੇ ਵਚਨਬੱਧ ਨੇ, ਚਾਹੇ ਸਾਡੀਆਂ ਭੈਣਾਂ ਦੇ ਲਈ, ਮਾਤਾਵਾਂ ਦੇ ਲਈ ਅੱਜ ਗੈਸ ਕਨੈਕਸ਼ਨਾਂ ਦੀ ਗੱਲ ਕਰੀਏ, ਉਜਵਲ
ਹਰ ਜਗ੍ਹਾ ਬੂਥ ਵੀ ਲੱਗਦਾ, ਹਰ ਜਗ੍ਹਾ ਬੀਜੇਪੀ ਨੂੰ ਵੋਟਾਂ ਵੀ ਪਈਆਂ।
ਗੁਰਦਾਸਪੁਰ ਵਾਸਤੇ ਤੁਹਾਡੀਆਂ ਕੀ ਪ੍ਰਾਇਓਰਟੀਆਂ ਰਹਿਣਗੀਆਂ?
ਯੋਜਨਾ ਜਿਹੜੀ ਘਰ ਘਰ ਸਿਲੰਡਰ ਪਹੁੰਚਾਉਣ ਦੀ ਗੱਲ ਕਰੀਏ, ਉਸ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸੋਚਿਆ ਸਾਡੀਆਂ ਮਾਤਾਵਾਂ ਦੀਆਂ ਅੱਖਾਂ ਖਰਾਬ ਹੁੰਦੀਆਂ ਨੇ, ਸਾਹ ਦੀਆਂ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਮੁੱਖ ਰੱਖਦਿਆਂ ਸਾਡੀਆਂ ਭੈਣਾਂ ਦੇ ਲਈ, ਸਾਡੀਆਂ ਮਾਤਾਵਾਂ ਦੇ ਲਈ ਘਰ ਘਰ ਫ੍ਰੀ ਕਨੈਕਸ਼ਨ ਜਿਹੜਾ ਉਹਨਾਂ ਨੇ ਭੇਜਿਆ।
ਦੇਖੋ, ਸਭ ਤੋਂ ਪਹਿਲੇ ਤਾਂ ਕੋਈ ਹੈਲਥ ਦਾ ਕੋਈ ਅੱਛਾ ਹਸਪੀਟਲ ਕੋਈ ਬਣੇ, ਜਿੱਦਾਂ ਪੀਜੀਆਈ ਜਾਂ ਏਮਜ਼ ਇੱਦਾਂ ਦਾ ਕੋਈ ਬਣੇ ਕਰੇ ਆ। ਬਟਾਲਾ ਦਾ ਇੰਡਸਟਰੀ ਉੱਥੇ ਫਿਰ ਤੋਂ ਵਾਪਸ ਆਏ। ਹੋਰ ਵੀ ਲੋਕਲ ਬੜੇ ਇਸ਼ੂ ਨੇ ਬਟਾਲਾ ਦੇ, ਗੁਰਦਾਸਪੁਰ ਦੇ ਬੜੇ ਇਸ਼ੂ ਨੇ।
ਭਰਿਆ ਸਿਲੰਡਰ, ਕਨੈਕਸ਼ਨ, ਕਾਪੀ, ਚੁੱਲ੍ਹਾ ਸਾਰਾ ਕੁਝ ਤੁਹਾਨੂੰ ਮਿਲਿਆ।
ਕੋਈ ਵੱਡੀ ਐਸੀ ਇੰਡਸਟਰੀ ਦਾ ਤੁਹਾਡਾ ਕੋਈ ਪਲਾਨ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗੁਰਦਾਸਪੁਰ ਨੂੰ ਤੋਹਫਾ ਮਿਲ ਸਕਦਾ?
ਔਰ ਦੂਸਰੀ ਮੈਂ ਗੱਲ ਕਰਦਾ, ਅੱਜ ਵੀ ਵਚਨਬੱਧ ਨੇ। ਜੇ ਕਣਕ ਦੀ ਗੱਲ ਕਰੀਏ ਤਾਂ ਅੱਜ ਵੀ ਸਾਡੀ ਸੈਂਟਰ ਪਾਰਲੀਮੈਂਟ ਦੀ ਭਾਰਤੀ ਜਨਤਾ ਪਾਰਟੀ ਵੱਲੋਂ ਕਣਕ ਭੇਜੀ ਜਾ ਰਹੀ ਹੈ।
ਨਹੀਂ, ਦੇਖੋ, ਆਪਾਂ ਇੰਡਸਟਰੀ ਵਾਸਤੇ ਪੂਰਾ ਜ਼ੋਰ ਲਾਂਗੇ ਕਿ ਗੁਰਦਾਸਪੁਰ ਲੋਕ ਸਭਾ 'ਚ ਇੰਡਸਟਰੀਜ਼ ਆਏ ਔਰ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ।
ਅੱਜ ਉਹੀ ਕਣਕ ਸਾਨੂੰ ਪਿੰਡਾਂ 'ਚ ਮਿਲਦੀ। ਔਰ ਭਗਵੰਤ ਮਾਨ ਨੇ ਇੱਕ ਗੱਲ ਕੀਤੀ ਸੀ ਕਿ ਮੈਂ ਤੁਹਾਨੂੰ ਆਟਾ ਦੇਵਾਂਗਾ, ਆਟਾ ਤਾਂ ਬੜੀ ਦੂਰ ਦੀ ਗੱਲ, ਅੱਜ ਕਣਕ ਵੀ ਸਾਡੇ ਤੱਕ ਨਹੀਂ ਪਹੁੰਚ ਰਹੀ ਪੰਜਾਬ ਸਰਕਾਰ ਦੀ।
ਦੇਖੋ, ਉਹਦੇ ਟੈਂਡਰ ਹੋ ਗਏ ਨੇ, ਪੈਸੇ ਆ ਗਏ ਨੇ ਸੈਂਟਰ ਗਵਰਨਮੈਂਟ ਦੇ, ਕੰਮ ਸ਼ੁਰੂ ਕਰਾਉਣਾ ਮੈਂ ਚੁਣਾਵ ਖਤਮ ਹੁੰਦੇ ਹੀ ਸ਼ੁਰੂ ਕਰਾ ਦੇਣਾ।
ਜੇ ਅੱਜ ਤੁਹਾਡੇ ਘਰਾਂ 'ਚ ਕਣਕ ਆ ਰਹੀ ਆ, ਉਹ ਫ੍ਰੀ ਕਣਕ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵਚਨਬੱਧ ਨੇ, ਉਹਨਾਂ ਨੇ ਭੇਜੀ।
ਕੁਝ ਧਾਰ ਦੇ ਲੋਕਾਂ ਦੇ, ਤੁਸੀਂ ਵੀ ਧਾਰ ਤੋਂ, ਧਾਰ ਦੇ ਲੋਕਾਂ ਦੇ ਵਿੱਚ ਵੀ ਕੁਝ ਰੋਸ਼ ਹੈਗਾ ਵੀ ਉਸ ਏਰੀਆ ਦੇ ਵਿੱਚ ਕੁਝ ਪਿੰਡ ਹੈ ਜਿਹੜੇ ਹਿਮਾਚਲ ਦੇ ਨਾਲ ਜੁੜੇ ਆ, ਉਹਨਾਂ ਵਾਸਤੇ ਕੁਝ ਪਲਾਨ ਕੀਤਾ?
ਅੱਜ ਵੀ ਤੁਹਾਡੇ ਘਰਾਂ 'ਚ ਜਿਹੜੀ ਕਣਕ ਆ, ਉਹ ਮੋਦੀ ਜੀ ਦੀ ਭੇਜੀ ਹੋਈ ਕਣਕ ਆ ਰਹੀ ਹੈ। ਆ ਰਹੀ ਆ ਨਾ ਕਣਕ ਤੁਹਾਡੇ ਕੋਲ? ਜਿਹੜੀ ਕੇਂਦਰ ਸਰਕਾਰ ਦੀ, ਸੈਂਟਰ ਸਰਕਾਰ ਦੀ ਕਣਕ ਆ ਰਹੀ ਆ ਕਿ ਨਹੀਂ ਆ ਰਹੀ?
ਦੇਖੋ, ਉੱਥੇ ਇੱਕ ਪੁਲ ਹੈ, ਲਹਿਰੋਂ ਵਾਲਾ ਪੁਲ ਹੈ, ਉਹਦੇ ਵਾਸਤੇ ਮੈਂ ਪ੍ਰਯਾਸ ਕਰਿਆ ਕਰਨਾ ਵੀ ਉਹ ਜਲਦੀ ਠੀਕ ਹੈ।
ਔਰ ਅੱਜ ਕਿੱਥੇ ਆ ਆਪਣੇ ਭਗਵੰਤ ਮਾਨ ਹੋਣੀ, ਕਿੱਥੇ ਆਮ ਆਦਮੀ?
ਹਾਂਜੀ ਭਾਈ, ਅੱਜ ਦੀ ਜੋ ਰੈਲੀ ਕਰਵਾਈ ਜਾ ਰਹੀ ਹੈ ਉਹਦੇ ਬਾਰੇ ਦੱਸ।
ਅੱਜ ਦੇਖੋ, ਜਾਫਲਪੁਰ ਪਿੰਡ ਦੇ ਵਿੱਚ ਸਾਡੇ ਲੋਕ ਸਭਾ ਹਲਕੇ ਦੇ ਉਮੀਦਵਾਰ ਸਾਡੇ ਵੱਡੇ ਭਾਈ ਦਿਨੇਸ਼ ਸਿੰਘ ਬੱਬੂ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਆ ਸੰਬੋਧਨ ਕਰਨ ਵਾਸਤੇ ਜਾਫਲਪੁਰ ਦੇ ਸਾਰੀ ਸੰਗਤ ਨੂੰ। ਸੋ ਅੱਜ ਇੱਥੇ ਪਤਾ ਲੱਗ ਰਿਹਾ ਕਿ ਇੱਥੇ ਪਹਿਲਾਂ ਕਦੀ ਵੀ ਜੋ ਇਕੱਠ ਦੇ ਵਿੱਚ ਹਮੇਸ਼ਾ ਅਲਾਈਅੰਸ ਦੇ ਵਿੱਚ ਹਮੇਸ਼ਾ ਬੂਥ ਲੱਗਦੇ ਆਏ ਸੀ, ਅੱਜ ਪਹਿਲੀ ਵਾਰ ਜੋ ਇੱਥੇ ਬੀਜੇਪੀ ਦਾ ਬੂਥ ਲੱਗਣ ਜਾ ਰਿਹਾ ਔਰ ਬੀਜੇਪੀ ਦੇ ਲੋਕ ਜਿਹੜੇ ਆ ਹਰ ਪਿੰਡ ਦੇ ਜਿਹੜੀਆਂ ਸਾਡੀਆਂ ਬਹੁਤ ਵੱਡੀ ਤਾਦਾਦ ਵਿੱਚ ਮਾਤਾਵਾਂ ਔਰ ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਸਾਰੇ ਜਿਹੜੇ ਸਾਰੇ ਪਹੁੰਚੇ ਆ। ਔਰ ਅੱਜ ਮੈਂ ਇੱਕ ਚੀਜ਼ ਦਾ ਸਾਨੂੰ ਜਿਹੜਾ ਬੱਬੂ ਜੀ ਨੂੰ ਵਿਸ਼ਵਾਸ ਦਵਾਇਆ ਇੱਥੋਂ ਦੇ ਜਾਫਲਪੁਰ ਪਿੰਡ ਦੇ ਲੋਕਾਂ ਨੇ ਕਿ ਅਸੀਂ ਵੱਡੀ ਬਹੁਮਤ ਦੇ ਨਾਲ, ਵੱਡੀ ਲੀਡ ਦੇ ਨਾਲ ਜਿਹੜਾ ਜਾਫਲਪੁਰ ਪਿੰਡ ਜਿਹੜਾ ਜਿਤਾ ਕੇ ਬੱਬੂ ਜੀ ਨੂੰ ਅੱਜ ਤੋਂ ਲੋਕ ਸਭਾ ਦੇ ਵਿੱਚ ਭੇਜੇਗਾ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਪਿੰਡਾਂ ਦੇ ਵਿੱਚ ਤੁਸੀਂ ਜਾ ਰਹੇ ਹੋ?
ਪਿੰਡਾਂ ਦਾ ਬਹੁਤ ਵਧੀਆ ਜੀ। ਅੱਜ ਸਾਡੇ 7 ਪ੍ਰੋਗਰਾਮ ਜਿਹੜੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਪ੍ਰੋਗਰਾਮ ਨੇ ਬੱਬੂ ਜੀ ਦੇ, ਔਰ ਬੜਾ ਉਤਸ਼ਾਹ ਆ, ਬੜੇ ਪ੍ਰੋਗਰਾਮਾਂ ਲਈ ਫੋਨ ਆ ਰਹੇ ਆ ਕਿ ਵੱਖ-ਵੱਖ ਪਿੰਡਾਂ ਤੋਂ ਕਿ ਸਾਡੇ ਪਿੰਡ ਨੂੰ ਵੀ ਪ੍ਰੋਗਰਾਮ ਦਿੱਤੇ ਜਾਣ। ਸੋ ਲੜੀਬੰਦ ਅਸੀਂ ਜਿਹੜੇ ਪ੍ਰੋਗਰਾਮ ਅੱਗੇ ਦੇਈ ਜਾ ਰਹੇ ਹਾਂ ਪਿੰਡਾਂ ਦੇ ਜਿੱਦਾਂ ਜਿੱਦਾਂ ਵੀ ਆ, ਔਰ ਬਾਕੀ ਹਲਕਿਆਂ ਨੂੰ ਵੀ ਦੇਖ ਕੇ ਥੋੜਾ ਦੇਖਣਾ ਪੈ ਰਿਹਾ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਆ ਕਿ ਸਾਡੇ ਪ੍ਰੋਗਰਾਮ ਜਿਹੜੇ ਪਿੰਡਾਂ 'ਚ ਵੱਧ ਤੋਂ ਵੱਧ ਜਿਹੜੇ ਹੋਣ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੇ ਚਿਹਰੇ ਦੀ ਲੀਡਰਸ਼ਿਪ ਦੀ ਕੋਈ ਰੈਲੀ ਹੋਏਗੀ ਤੁਹਾਡੀ?
ਬੀਜੇਪੀ
ਬਿਲਕੁਲ ਹੋਏਗੀ ਜੀ, ਬਿਲਕੁਲ। ਔਰ ਇਹ ਜੋ ਸਾਡੇ ਗੁਰਦਾਸਪੁਰ ਲੋਕ ਸਭਾ ਦੇ ਲੋਕਾਂ ਦੀ ਮੰਗ ਹੋਏਗੀ, ਜਿਸ ਲੀਡਰ ਨੂੰ ਦੇਖਣਾ ਚਾਹੁੰਦੇ ਨੇ, ਉਹ ਜ਼ਰੂਰ ਇੱਥੇ ਸਾਡੀ ਹਾਈ ਕਮਾਂਡ ਮਤਲਬ ਵੱਲੋਂ ਇਹ ਫੈਸਲਾ ਲਿਆ ਜਾਊਗਾ ਔਰ ਵੱਡੇ ਚਿਹਰੇ ਨੂੰ ਜਿਨ੍ਹਾਂ ਦੀ ਮੰਗ ਹੋਏਗੀ ਉਹ ਜ਼ਰੂਰ ਇੱਥੇ ਗੁਰਦਾਸਪੁਰ ਦੇ ਲੋਕਾਂ ਨੂੰ ਆ ਕੇ ਮਿਲਣਗੇ।
ਪਹਿਲੀ ਵਾਰ ਜਾਫਲਪੁਰ ਦੇ ਵਿੱਚ ਕਿਹਾ ਜਾ ਰਿਹਾ ਕਿ ਬੂਥ ਲੱਗੇਗਾ, ਕੀ ਕਮੀ ਰਹਿ ਗਈ ਕਿ ਪਹਿਲਾਂ ਬੀਜੇਪੀ ਇੱਥੇ ਪਹੁੰਚ ਨਾ ਕਰ ਪਾਈ?
ਪਹਿਲਾਂ ਨਹੀਂ, ਪਹੁੰਚਣ ਦੀ ਗੱਲ ਨਹੀਂ ਸੀ। ਪਹਿਲਾਂ ਦੇਖੋ, ਅਕਾਲੀ ਗਵਰਨਮੈਂਟ ਦੇ ਨਾਲ, ਅਕਾਲੀ ਦੇ ਨਾਲ ਅਲਾਇੰਸ ਸੀ ਔਰ ਹਮੇਸ਼ਾ ਜੋ ਕੀਤਾ ਜਾ ਰਿਹਾ ਸੀ ਕਿ ਗੁਰਦਾਸਪੁਰ ਜਿਹੜੀਆਂ ਵਾਰਡਾਂ ਸੀ ਉਹ ਬੀਜੇਪੀ ਦੇਖਦੀ ਸੀ ਔਰ ਪਿੰਡਾਂ ਦਾ ਜੋ ਕੰਮ ਅਕਾਲੀ ਦਲ ਦੇਖਦਾ ਸੀ। ਇਸ ਵਾਰ ਜੋ ਅਲੱਗ-ਅਲੱਗ ਤੋਂ ਇਲੈਕਸ਼ਨ ਲੜਨ ਦਾ ਸਾਡੀ ਪਾਰਟੀ ਨੇ ਜੋ ਫੈਸਲਾ ਕੀਤਾ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਵੱਲੋਂ, ਨੱਡਾ ਜੀ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਕਿ ਜਿਹੜੀ ਸਾਡੀ ਬੀਜੇਪੀ ਪਾਰਟੀ ਆ ਉਹ ਇਕੱਲੇ ਇਲੈਕਸ਼ਨ ਲੜੇਗੀ ਇਸ ਵਾਰ ਔਰ ਵੱਡੀ ਲੀਡ ਦੇ ਨਾਲ ਬਹੁਤ ਸਾਰੀਆਂ ਸੀਟਾਂ ਦੇ ਨਾਲ ਜਿੱਤ ਕੇ ਜਿਹੜਾ ਪੰਜਾਬ ਦੇ ਵਿੱਚੋਂ ਮੋਦੀ ਜੀ ਦੀ ਝੋਲੀ ਦੇ ਵਿੱਚ ਪਾਈ ਜਾਏਗਾ।
ਸਰਕਾਰ ਨੇ ਹਮੇਸ਼ਾ ਹੀ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਪੰਜਾਬ 'ਚ ਜਿਹੜਾ ਤੁਸੀਂ ਵਿਰੋਧ ਕਹਿੰਦੇ ਹੋ, ਉਹ ਕਿਸੇ ਕਿਸਮ ਦਾ ਕੋਈ ਵਿਰੋਧ ਨਹੀਂ ਪੰਜਾਬ 'ਚ।
ਜਿਹੜੀ ਗਰੀਬਾਂ ਦੀਆਂ ਯੋਜਨਾ ਸੀ, ਇਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਾ ਕਿ ਇਹਨਾਂ ਨੂੰ ਅੱਗੇ ਵਧਾਉਣ ਦੀ ਗੱਲ ਨਹੀਂ ਕੀਤੀ ਭਗਵੰਤ ਮਾਨ ਸਰਕਾਰ।
ਤੁਸੀਂ ਦੇਖ ਰਹੇ ਹੋ ਅੱਜ ਕਿ ਜਾਫਰਪੁਰ ਇੱਕ ਛੋਟਾ ਜਿਹਾ ਪਿੰਡ ਹੈ, ਜਿੱਥੇ ਅੱਜ ਜਦੋਂ ਦੀ ਸਾਡੀ ਪਾਰਟੀ ਦੀ ਸਥਾਪਨਾ ਹੋਈ ਹੈ, ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ, ਅੱਜ ਪਹਿਲੀ ਵਾਰ ਸਾਡਾ ਇੱਥੇ ਬੂਥ ਲੱਗਣ ਜਾ ਰਿਹਾ ਔਰ ਭੀੜ ਲੋਕਾਂ ਦਾ ਮਾਰਦਾ ਠੱਠ, ਇਹ ਮੋਦੀ ਸਾਹਿਬ ਦੀ ਨੀਤੀਆਂ ਦਾ ਪਰਿਣਾਮ ਹੈ, ਕਿਉਂਕਿ ਲੋਕ ਮੋਦੀ ਸਾਹਿਬ ਨੂੰ ਪਿਆਰ ਕਰਦੇ ਨੇ।
ਅੱਜ ਅਸੀਂ ਗੱਲ ਕਰੀਏ, ਘਰਾਂ ਦੇ ਵਿੱਚ ਸ਼ੌਚਾਲੇ, ਟਾਇਲਟ ਬਣੇ ਨੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ, ਮੋਦੀ ਜੀ ਦੀ ਬਦੌਲਤ ਬਣੇ ਨੇ। ਅੱਜ ਜਿਹੜੇ ਸਾਡੇ ਕੱਚੇ ਕੋਠਿਆਂ ਦੀ ਗੱਲ ਕਰਦੇ ਆ, 2.5-2.5 ਲੱਖ ਰੁਪਈਆ ਪਿੰਡਾਂ 'ਚ ਗ੍ਰਾਂਟਾਂ ਆਈਆਂ, ਉਹ ਕਿਹਦੀ ਬਦੌਲਤ ਆਈਆਂ?
ਜਿਹੜੀਆਂ ਗਲਤਫਹਿਮੀਆਂ ਕੁਝ ਮੀਡੀਆ ਦਾ ਸੈਕਸ਼ਨ, ਕੁਝ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਕ੍ਰੀਏਟ ਕੀਤੀਆਂ, ਉਹ ਸਾਰਿਆਂ ਦੇ ਮੂੰਹ ਤੇ ਅੱਜ ਚਪੇੜ ਆ ਕਿ ਸਾਰੇ ਐਨਆਰਆਈ, ਸਾਰੇ ਕਿਸਾਨ, ਜ਼ਿਮੀਂਦਾਰ, ਸਾਰੇ ਹੀ ਵਰਗ, ਕਿਸਾਨ ਮਜ਼ਦੂਰ ਤੋਂ ਲੈ ਕੇ ਸਾਰੇ ਅੱਜ ਮੋਦੀ ਸਾਹਿਬ ਦੀ ਨੀਤੀਆਂ ਨਾਲ ਸਹਿਮਤ ਨੇ।
ਮੋਦੀ ਸਰਕਾਰ, ਭਾਜਪਾ ਸਰਕਾਰ ਦੀ ਬਦੌਲਤ ਆਈਆਂ। ਪਰ ਕਾਂਗਰਸ ਨੇ ਵੀ ਉੱਤੇ ਰਾਜਨੀਤੀ ਕੀਤੀ ਆ। ਇੱਕ ਪਰਿਵਾਰ ਦਾ 2.5 ਲੱਖ ਰੁਪਏ ਜਿਹੜਾ ਉਹਨਾਂ ਨੇ ਛੇ ਛੇ ਪਰਿਵਾਰਾਂ 'ਚ ਵੰਡ ਕੇ 25-25 ਹਜ਼ਾਰ ਰੁਪਈਆ ਪਿੰਡਾਂ 'ਚ ਦੇ ਕੇ ਵੋਟਾਂ ਖਰੀਦੀਆਂ। ਤੁਹਾਡੇ ਪਿੰਡ ਬਹੁਤ ਪਰਿਵਾਰ ਹੋਣਗੇ ਜਿਨ੍ਹਾਂ ਨੂੰ ਝਾਂਸੇ 'ਚ ਲੈ ਕੇ ਉਹਨਾਂ ਨੇ ਜਿਹੜਾ 25-25 ਹਜ਼ਾਰ ਰੁਪਈਆ ਵੰਡ ਦਿੱਤਾ।
ਐਨਆਰਆਈ ਲਈ ਤੁਹਾਡੀ ਪਾਰਟੀ ਜਿਹੜੀ ਆ ਅੱਜ ਕੀ ਕਰੇਗੀ ਉਹਨਾਂ ਦੇ ਜਾਂ ਉਹਨਾਂ ਦੀਆਂ ਬਾਹਰ ਮੁਸ਼ਕਲਾਂ ਹੁੰਦੀਆਂ, ਉਹਦਾ ਕਿੱਦਾਂ ਹੱਲ ਕਰੇਗੀ?
ਇੱਕ ਪਰਿਵਾਰ ਦਾ ਆਇਆ ਸੀ ਉਹ 2.5 ਲੱਖ ਰੁਪਈਆ, 25,000 ਰੁਪਈਏ ਨਾਲ ਮਾਤਾ ਜੀ ਆਪਣੀ ਕੋਠੇ ਦੀਆਂ ਸੀਟਾਂ ਨਹੀਂ ਪੈਂਦੀਆਂ।
ਸਾਡਾ ਜੀ ਜਿਹੜਾ ਪੰਜਾਬ ਦੀ ਜਿਹੜੇ ਸਾਡੇ ਪ੍ਰਧਾਨ ਨੇ ਸੁਨੀਲ ਜਾਖੜ ਜੀ, ਉਹਨਾਂ ਨੇ ਐਨਆਰਆਈ ਸੈੱਲ ਜਿਹੜਾ ਗਠਨ ਇਸੇ ਕਰਕੇ ਕੀਤਾ ਵੀ ਜਿੰਨੇ ਵੀ ਪੰਜਾਬ ਤੋਂ ਬਾਹਰ ਰਹਿੰਦੇ ਲੋਕ ਨੇ, ਉਹਨਾਂ ਦੀਆਂ ਸਾਰੀਆਂ ਮੁਸੀਬਤਾਂ, ਜਿਹੜੇ ਸਾਰੇ ਹੁੰਦੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਟੈਕਲ ਕੀਤਾ ਜਾਏ।
ਪਰ ਇਹਨਾਂ ਲੋਕਾਂ ਨੇ ਸਾਡਾ ਮਜ਼ਾਕ ਬਣਾਇਆ, ਕਾਂਗਰਸ ਨੇ ਬਣਾਇਆ, ਅੱਜ ਝਾੜੂ ਵਾਲੇ ਬਣਾ ਰਹੇ ਨੇ। ਇਹ ਸਕੀਮਾਂ ਬੰਦ ਕੀਤੀਆਂ ਜਾ ਰਹੀਆਂ ਨੇ ਸਾਡੀਆਂ। ਅੱਜ ਇਹ ਗੱਲ ਸੋਚਣ ਦੀ ਲੋੜ ਆ ਵੀ ਸਾਡੇ ਲਈ ਸੋਚ ਕੌਣ ਰਿਹਾ, ਕਰ ਕੌਣ ਰਿਹਾ, ਕਿਹਨੇ ਕੰਮ ਕੀਤੇ ਸਾਡੇ ਤੇ, ਸੋਚਣ ਦੀ ਲੋੜ ਆ।
ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ। ਮੈਂ 9 ਦੇਸ਼ਾਂ 'ਚ ਵਰਚੁਅਲੀ ਔਰ ਪਰਸਨਲੀ ਮੀਟਿੰਗਾਂ ਕਰਕੇ ਸਾਰੀ ਆਰਗੇਨਾਈਜੇਸ਼ਨ ਬਣਾ ਦਿੱਤੀ ਹੈ।
ਇਹਨਾਂ ਲੋਕਾਂ ਨੇ ਆਣ ਕੇ ਰਾਜਨੀਤੀ ਦੀਆਂ ਗੱਲਾਂ ਕਰਨੀਆਂ ਨੇ, ਤੁਹਾਨੂੰ ਮਾਤਾ ਜੀ ਆਹ ਦੇਵਾਂਗੇ, ਉਹ ਦੇਵਾਂਗੇ।
ਜਿੰਨੀਆਂ ਵੀ ਐਨਆਰਆਈ ਨੂੰ ਕਿਤੇ ਵੀ ਕੋਈ ਪ੍ਰੋਬਲਮ ਆਏਗੀ, ਉਹਨਾਂ ਦੀ ਸੇਵਾ ਲਈ ਤਿਆਰ ਬਰ ਤਿਆਰ ਹੈ।
ਗੱਲ ਇਹ ਕੀਤੀ ਜਾਵੇ, ਸਵਾਲ ਤੁਹਾਡੇ ਵੱਲੋਂ ਹੋਣੇ ਚਾਹੀਦੇ। ਅੱਜ ਇਲੈਕਸ਼ਨ ਆ, ਤੁਹਾਡੇ ਕੋਲ ਆਉਣਾ ਆ, ਲੋਕਤੰਤਰ ਦਾ ਰਾਜ
ਦਿਨੇਸ਼ ਬੱਬੂ ਜੀ ਲਈ ਕੀ ਕਹਿਣਾ ਚਾਹੋਗੇ?
ਦਿਨੇਸ਼ ਬੱਬੂ ਜੀ ਇੱਕ ਬੇਦਾਗ ਔਰ ਇਮਾਨਦਾਰ ਛਵੀ ਦੇ ਨੇਤਾ ਨੇ ਸਾਡੇ, ਤਿੰਨ ਵਾਰ ਐਮਐਲਏ ਰਹੇ।
ਆ, ਡੈਮੋਕ੍ਰੇਸੀ ਦਾ ਰਾਜ ਆ। ਤੁਸੀਂ ਸਵਾਲ ਕਰ ਸਕਦੇ ਹੋ, ਤੁਸੀਂ ਪੁੱਛ ਸਕਦੇ ਹੋ, ਕਿਉਂ ਤੁਹਾਡੀ ਵੋਟ ਦਾ ਹੱਕ ਤੁਹਾਡੇ ਕੋਲ ਆ ਔਰ ਤੁਸੀਂ ਉਸ ਆਧਾਰ ਤੇ ਪੁੱਛ ਸਕਦੇ ਹੋ ਕਿ ਇੰਨੇ 75 ਸਾਲਾਂ 'ਚ ਤੁਸੀਂ ਸਾਡੇ ਲਈ ਕੀਤਾ ਤੇ ਕੀ।
ਅੱਜ ਤੱਕ ਤੁਸੀਂ ਮੀਡੀਆ ਚੈਨਲ ਤੋਂ, ਆਪਣੇ ਕਿਸੇ ਵੀ ਮੀਡੀਆ ਗਰੁੱਪ ਦੀ ਕੋਈ YouTube channel ਤੋਂ ਮੈਨੂੰ ਕੱਢ ਕੇ ਦੱਸੋ ਕਿ ਉਹਨਾਂ ਦੀ ਕੋਈ ਖਬਰ ਵੀ ਆਈ ਹੋਏ ਕਿ ਉਹਨਾਂ ਨੇ ਕੋਈ ਕਿਸੇ ਨਾਲ ਕੋਈ ਬੇਈਮਾਨੀ ਜਾਂ ਧੋਖਾ ਕੀਤਾ। ਤੇ ਦਿਨੇਸ਼ ਬੱਬੂ ਜੀ ਦੇ ਨਾਲ ਪੂਰਾ ਗੁਰਦਾਸਪੁਰ ਹਲਕਾ ਡਟ ਕੇ ਖੜਾ ਔਰ ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ ਕਿ ਸੀਟ ਜਿਹੜੀ ਗੁਰਦਾਸਪੁਰ ਦੀ ਘੱਟੋ ਘੱਟ 40,000 ਦੇ ਮਾਰਜਨ ਨਾਲ ਜਿੱਤਣ ਜਾ ਰਹੇ ਹਾਂ।
ਅੱਜ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਗੱਲ ਕਰੀਏ, ਅੱਜ ਖੁੱਲੇ ਦਰਸ਼ਨ ਦਿਦਾਰੇ ਜਿਹੜੇ ਕਰਾਏ ਆ, ਉਸ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਹੋਈ ਔਰ ਕਿਹਨੂੰ ਆਸ਼ੀਰਵਾਦ ਵਾਹਿਗੁਰੂ ਸੱਚੇ।